ਪੰਜਾਬੀ ਕੁਆਲੀਫਾਈਂਗ ਪੇਪਰ ਜਦੋਂ ਆਉਣਾ ਹੁੰਦਾ ਤਾਂ ਆਪਣੀ ਅਪਰੋਚ ਹਮੇਸ਼ਾ ਇਹ ਹੋਣੀ ਚਾਹੀਦੀ ਹੈ ਕਿ ਆਪਾਂ ਨੇ ਤੀਹ ਤੋਂ ਪੈਂਤੀ ਦੇ ਵਿੱਚ ਨੰਬਰ ਲੈਣੇ ਨੇ। ਮਤਲਬ ਇਹ ਹੈ ਕਿ ਆਪਾਂ ਨੂੰ ਮੈਕਸਿਮਮ ਟਾਈਮ ਮਿਲਣਾ ਚਾਹੀਦਾ ਬਾਕੀ ਜਿਹੜੇ ਸਕੋਰਿੰਗ ਮਾਰਕਸ ਨੇ ਉਹਨਾਂ ਨੂੰ ਸੋਲਵ ਕਰਨ ਦੇ ਲਈ, ਉਹ ਕੁਐਸਚਨਸ ਨੂੰ ਸੋਲਵ ਕਰਨ ਦੇ ਲਈ। ਤਾਂ ਅਸਿਸਟੈਂਟ ਸੁਪਰੀਟੈਂਡੈਂਟ ਜੇਲ੍ਹ ਦੇ ਪੇਪਰ ਦੇ ਵਿੱਚ ਕੁਆਲੀਫਾਈਂਗ ਪੇਪਰ ਹੋਣ ਜਾ ਰਿਹਾ, ਆਪਾਂ ਨੇ ਉਹਦੇ ਵਿੱਚ ਫਸਣਾ ਨਹੀਂ ਹੈ, ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਨੰਬਰ ਲੈਣ ਦੀ ਕੋਸ਼ਿਸ਼ ਨਹੀਂ ਕਰਨੀ, ਆਪਾਂ ਨੇ ਬਸ ਤੀਹ ਤੋਂ ਪੈਂਤੀ ਦੇ ਵਿੱਚ ਹੀ Attempt ਕਰਨਾ ਹੈ, ਗਿਣੇ ਚੁਣੇ ਹੀ ਕੁਐਸਚਨਸ ਕਰਨੇ ਨੇ। ਨੋ ਡਾਊਟ ਬਹੁਤ ਸਟੂਡੈਂਟਸ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਨੂੰ ਪੰਜਾਹ ਕੁਐਸਚਨਸ ਵੀ Attempt ਕਰਨ ਦਾ ਉੱਥੇ ਟਾਈਮ ਮਿਲ ਜਾਏਗਾ, ਪਰ ਆਪਾਂ ਨੂੰ ਨਹੀਂ ਮਿਲਣਾ ਚਾਹੀਦਾ, ਕਿਉਂਕਿ ਆਪਾਂ ਨੇ ਪੰਜਾਬੀ ਕੁਆਲੀਫਾਈਂਗ ਦੇ ਵਿੱਚ ਹਾਈਐਸਟ ਮਾਰਕਸ ਨਹੀਂ ਲੈਣੇ, ਆਪਾਂ ਨੇ ਓਵਰਆਲ ਪੇਪਰ ਕੁਆਲੀਫਾਈ ਕਰਨਾ। ਤਾਂ ਪਹਿਲੀ ਚੀਜ਼ ਤਾਂ ਇਹੀ ਸਮਝੋ, ਕੁਆਲੀਫਾਈਂਗ ਪੇਪਰ ਦੇ ਵਿੱਚ ਜਿਹੜਾ ਹੈਗਾ ਤੁਸੀਂ ਜਸਟ ਲਿਮਿਟਿਡ ਵਰਜ਼ਨ ਦੇ ਵਿੱਚ ਹੀ ਜਿਹੜਾ ਹੈਗਾ ਕੁਐਸਚਨਸ ਨੂੰ Attempt ਕਰਨਾ ਹੈ। ਕੁਆਲੀਫਾਈਂਗ ਪੇਪਰ ਜੇ ਤੁਹਾਨੂੰ ਹਲੇ ਵੀ ਡਾਊਟ ਲੱਗ ਰਿਹਾ ਵੀ ਕੁਆਲੀਫਾਈ ਹੋਏਗਾ ਕਿ ਨਹੀਂ ਹੋਏਗਾ, ਉਹ ਤੁਹਾਨੂੰ ਸਿੰਪਲੀ ਕਿਹਾ ਹੋਇਆ ਵੀ ਛੇ ਸੱਤ ਪੇਜਾਂ ਵਾਲੇ ਜਿਹੜੇ ਆਪਣੇ ਨੋਟਸ ਨੇ ਉਹ ਪੜ੍ਹ ਲਓ, ਉਹਦੇ ਨਾਲ ਕੁਆਲੀਫਾਈ ਤਾਂ ਹੋ ਹੀ ਜਾਂਦਾ। ਹੁਣ ਪੇਪਰ ਨੂੰ Attempt ਕਰਦੇ ਹੋਏ ਬੈਕ ਆਫ the mind ਕੀ ਆਪਾਂ ਨੂੰ ਇਹ ਸੋਚ ਰੱਖਣੀ ਚਾਹੀਦੀ ਹੈ ਕਿ ਆਪਣਾ Attempt ਸੌ ਚੋਂ ਸੌ ਹੋਣਾ ਚਾਹੀਦਾ? ਦੇਖੋ, ਮੈਂ ਇੱਥੇ ਤੁਹਾਨੂੰ ਇਹ ਕਹਾਂਗਾ ਰੱਖੋ, ਵੈਸੇ ਸੀਟਾਂ ਘੱਟ ਨੇ, ਠੀਕ ਹੈ, ਤਾਂ ਜਿਨ੍ਹਾਂ ਦੀ ਤਿਆਰੀ ਠੀਕ ਠੀਕ ਹੈ, ਬਹੁਤ ਵਧੀਆ ਵਾਲੀ ਤਿਆਰੀ ਵਾਲੇ ਤਾਂ ਬੱਚੇ ਹੈ ਹੀ ਬਹੁਤ ਘੱਟ ਨੇ, ਜਿਨ੍ਹਾਂ ਨੇ ਤਿਆਰੀ ਠੀਕ ਕੀਤੀ ਹੈ, ਐਫਰਟਸ ਲਗਾਏ ਨੇ, ਲਾਸਟ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਐਫਰਟਸ ਲਗਾਏ ਨੇ, ਤਾਂ ਉਹਨਾਂ ਨੂੰ ਜਸਟ ਮੈਂ ਇਹੀ ਰਿਕਮੈਂਡ ਕਰਾਂਗਾ ਜਾਂ ਇਹੀ ਸੁਜੈਸਟ ਕਰਾਂਗਾ ਕਿ ਤੁਸੀਂ ਆਪਣਾ Attempt ਵਧਾ ਕੇ ਆਓ। ਤੁਹਾਡੇ ਜਿਹੜੇ Attempt ਨੇ ਉਹ ਸੌ ਚੋਂ ਸੌ ਜਾਂ ਪਚਾਨਵੇਂ ਪਲੱਸ, ਨੱਬੇ ਪਲੱਸ ਤਾਂ ਕਰਨਾ ਹੀ ਪਊਗਾ, ਉਹ ਤਾਂ ਪਤਾ ਹੀ ਹੈ, ਪਰ ਮੇਰੇ ਅਕੋਰਡਿੰਗ ਤਾਂ ਤੁਹਾਡਾ Attempt ਸੌ ਚੋਂ ਸੌ ਹੀ ਹੋਣਾ ਚਾਹੀਦਾ। ਤੁਹਾਨੂੰ ਗੈਸ ਵਰਕ ਕਾਫੀ ਜ਼ਿਆਦਾ ਕਰਨਾ ਚਾਹੀਦਾ ਇਹ ਪੇਪਰ ਦੇ ਵਿੱਚ। ਨੋ ਡਾਊਟ ਆਪਣੇ ਐਫਰਟਸ ਜਿਵੇਂ ਮੈਥਸ ਰੀਜ਼ਨਿੰਗ ਹੈ, ਉਹ ਤਾਂ ਸਾਰੇ ਦਾ ਸਾਰਾ ਸੋਲਵ ਕਰੋ ਹੀ, ਠੀਕ ਹੈ ਨਾ। ਹੁਣ ਇੰਗਲਿਸ਼, ਪੰਜਾਬੀ, ਕੰਪਿਊਟਰ ਇਸ ਤਰ੍ਹਾਂ ਦੇ ਸਬਜੈਕਟਸ ਦੇ ਵਿੱਚ, ਜੀਕੇ, ਕਰੰਟ ਅਫੇਅਰਸ, ਮੈਂ ਇਹ ਕਹਾਂਗਾ ਵੀ ਤੁਸੀਂ ਜੇ ਤਾਂ ਪੇਪਰ ਬਹੁਤ ਹੀ ਔਖਾ ਆਇਆ, ਜਿਹੜਾ ਕਿ ਆਉਣ ਦੀ ਉਮੀਦ ਨਹੀਂ ਹੈ, ਤਾਂ ਛੱਡੋ, ਆਪਾਂ ਇਹਦੇ ਬਾਰੇ ਡਿਸਕਸ ਨਹੀਂ ਕਰਦੇ। ਮਤਲਬ ਜਿਸ ਤਰ੍ਹਾਂ ਦਾ ਵੀ ਪੇਪਰ ਆਣਾ ਆਪਾਂ ਨੂੰ ਪਤਾ ਹੀ ਹੈ, ਤਾਂ ਉਹਦੇ ਵਿੱਚ ਮੰਨ ਕੇ ਚੱਲੋ ਕਿ ਤੁਹਾਨੂੰ ਥੋੜ੍ਹਾ ਜਿਹਾ ਤਾਂ ਸਕੋਰਿੰਗ ਜਿਹੜੀ ਹੈਗੀ ਹੈ ਜ਼ਿਆਦਾ ਚਾਹੀਦੀ ਹੈ, ਤਾਂ ਉਹਦੇ ਲਈ Attempt ਜ਼ਿਆਦਾ ਚਾਹੀਦਾ ਹੀ ਹੋਏਗਾ, ਕਿਉਂਕਿ ਸੀਟਸ ਬਹੁਤ ਘੱਟ ਨੇ। ਰਫਲੀ ਤੁੱਕੇ ਤਾਂ ਨਹੀਂ ਮਾਰ ਕੇ ਆਉਂਗੇ, ਪਰ ਗੈਸ ਵਰਕ ਮੈਕਸਿਮਮ ਕਰਨ ਦਾ ਤੁਹਾਨੂੰ ਟਾਈਮ ਮਿਲਣਾ ਚਾਹੀਦਾ। ਔਨ ਰਿਪੀਟ ਬਸ ਮੈਂ ਇਹੀ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। Attempt ਹਾਈ ਤੁਹਾਨੂੰ ਕਰਨਾ ਹੀ ਪਏਗਾ। ਬਹੁਤ ਰੇਅਰ ਚਾਂਸਸ ਹੁੰਦੇ ਨੇ ਵੀ ਤੁਸੀਂ ਇਸ ਤਰ੍ਹਾਂ ਦੇ ਪੇਪਰ ਦੇ ਵਿੱਚ ਪਚਾਸੀ ਕੁ Attempt ਕਰਕੇ ਆਓ ਤੇ ਤੁਹਾਡੀ ਗੱਲ ਬਣ ਜੇ।
ਜਨਰਲ ਕੈਟਾਗਰੀ ਵਾਲੇ ਸਟੂਡੈਂਟਸ ਦੇ ਵਿਦ ਰਿਸਪੈਕਟ ਟੂ ਜੇ ਆਪਾਂ ਸੋਚੀਏ ਤਾਂ ਨਹੀਂ, ਤੁਹਾਨੂੰ Attempt ਹਾਈ ਕਰਨਾ ਹੀ ਪਏਗਾ, ਕਿਉਂਕਿ ਤਿੰਨ ਤੋਂ ਚਾਰ ਕੁਐਸਚਨਸ ਤਾਂ ਸਿਲੀ ਮਿਸਟੇਕ ਹੋਣੇ ਹੀ ਹੁੰਦੇ ਨੇ। ਜੀ ਤਿੰਨ ਚਾਰ ਕੁਐਸਚਨਸ ਤਾਂ ਵੈਸੇ ਹੀ ਗਲਤ ਹੋਣੇ ਹੀ ਹੁੰਦੇ ਨੇ ਹਰ ਪੇਪਰ 'ਚ, ਮੰਨ ਕੇ ਚੱਲੋ। ਇਹ ਤਾਂ ਆਲਮੋਸਟ ਕਨਫਰਮਡ ਹੀ ਆ। ਬਹੁਤ ਰੇਅਰ ਪੇਪਰ ਹੋਏ ਹੋਣਗੇ ਪਿਛਲੇ ਕੁਝ ਸਾਲਾਂ ਦੇ ਵਿੱਚ, ਜਿਵੇਂ ਕਿ ਪਟਵਾਰੀ ਦਾ ਛੱਡ ਸਕਦੇ ਹੋ, ਇੱਕ ਦੋ ਹੋਰ ਹੋਣਗੇ ਜਿਸ 'ਚ ਤਿੰਨ ਚਾਰ ਸਿਲੀ ਮਿਸਟੇਕਸ ਨਹੀਂ ਹੋਈਆਂ ਔਨ ਐਨ ਐਵਰੇਜ, ਬਾਕੀ ਸਾਰਿਆਂ 'ਚ ਹੋਈਆਂ। ਉਹਨਾਂ 'ਚ ਵੀ ਵੈਸੇ ਹੋਈਆਂ ਨੇ, ਸਿਰਫ ਟੌਪਰਸ ਦੀਆਂ ਨਹੀਂ ਹੋਈਆਂ। ਵੈਸੇ ਉਹਨਾਂ 'ਚ ਵੀ ਤਿੰਨ ਚਾਰ ਕੁਐਸਚਨ ਤਾਂ ਸਾਰਿਆਂ ਦੇ ਗਲਤ ਹੋ ਹੀ ਗਏ। ਸਾਰਿਆਂ ਦੇ ਸੌ ਚੋਂ ਸੌ ਜਾਂ ਨੜਿਨਵੇਂ ਅਠਾਨਵੇਂ ਨੰਬਰ ਤਾਂ ਨਹੀਂ ਆਏ ਉਸ ਪੇਪਰ 'ਚ ਵੀ, ਠੀਕ ਹੈ ਨਾ? ਤਾਂ ਆਪਣੀ ਅਪਰੋਚ ਸ਼ੁਰੂ ਤੋਂ ਹੀ ਇਸ ਤਰ੍ਹਾਂ ਰੱਖੋ ਪੇਪਰ ਦੇ ਵਿੱਚ ਕਿ ਟਾਈਮ ਕੰਸਟ੍ਰੇਂਟ ਹੈ, ਟਾਈਮ ਦੀ ਕਮੀ ਹੈ। ਕਿਉਂ ਕਮੀ ਹੈ? ਕਿਉਂਕਿ ਪੇਪਰ ਦੇ ਵਿੱਚ ਆਪਾਂ ਨੇ Attempt ਹਾਈ ਕਰਨਾ ਹੈ। ਇੱਕ ਪੇਪਰ ਇਹਦੇ ਵਿੱਚ ਜਿਹੜਾ ਹੈਗਾ, ਤੁਸੀਂ ਮੈਕਸਿਮਮ ਰਿਸਕ ਲਓ, ਮੈਕਸਿਮਮ ਤੁਸੀਂ ਐਕਸਪੈਰੀਮੈਂਟਸ ਕਰੋ। ਇਹ ਪੇਪਰਾਂ ਦੇ ਵਿੱਚ ਇੱਕ ਚੀਜ਼ ਆਪਾਂ ਕਰ ਸਕਦੇ ਹਾਂ, ਐਕਸਪੈਰੀਮੈਂਟਸ। ਸਾਰੀਆਂ ਆਪਣੀਆਂ ਟੈਕਨੀਕਸ ਜਿਹੜੀਆਂ ਆਪਾਂ ਯੂਜ਼ ਕਰਦੇ ਹਾਂ, ਜਦੋਂ ਆਪਾਂ ਨੂੰ ਕੁਐਸਚਨ ਨਹੀਂ ਆਂਦਾ ਤਾਂ ਆਪਾਂ ਕਹਿੰਦੇ ਹਾਂ ਵੀ ਜਿਹਦੀ ਲੈਂਥ ਸਭ ਤੋਂ ਲੰਬੀ ਹੈ ਉਹ ਆਨਸਰ ਲਾ ਦਿਓ, ਟੈਕਨੋਲੋਜੀ ਵਾਲਾ ਕੁਐਸਚਨ ਹੈ ਚਾਈਨਾ ਲਾ ਦਿਓ, ਹਨਾ? ਤਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਨੇ ਅਬਾਊਟ ਪੱਚੀ ਤੀਹ ਟੈਕਨੀਕਸ ਡਿਸਕਸ ਕੀਤੀਆਂ ਹੋਈਆਂ ਨੇ, ਉਹ ਸਾਰੀਆਂ ਇੱਥੇ ਅਪਲਾਈ ਕਰੋ। ਇੰਗਲਿਸ਼ ਦੇ ਸਾਈਨੋਨੀਅਮਸ ਕਿਵੇਂ ਕਰਨੇ ਨੇ, ਪੰਜਾਬੀ ਦੇ ਵਿੱਚ ਜੇ ਕੁਐਸਚਨ ਫਸਦਾ ਤਾਂ ਕੀ ਕਰਨਾ ਹੈ। ਜੇ ਮੈਥ ਰੀਜ਼ਨਿੰਗ ਦਾ ਵੀ ਨਹੀਂ ਆਂਦਾ ਤੇ ਹੁਣ ਸੋਚ ਲਿਆ Attempt ਕਰਨਾ, ਤਿੰਨ ਕੁਐਸਚਨਸ ਨੇ, ਤਾਂ ਆਪਾਂ ਕਹਿੰਦੇ ਨਾ ਤਿੰਨੋਂ ਆ ਲਾ ਦਿਓ, ਤਾਂ ਉਹ ਲਾ ਦਿਓ ਵੀ ਤਿੰਨੋਂ ਹੀ ਡੀ ਲਾ ਦਿਓ, ਤਿੰਨਾਂ ਦਾ ਸੇਮ ਆਨਸਰ ਲਾ ਦਿਓ। ਮਤਲਬ ਇਹੋ ਜਿਹਾ ਸਭ ਕੁਝ ਕਰੋ, ਹਰ ਐਕਸਪੈਰੀਮੈਂਟ ਇਸ ਪੇਪਰ ਦੇ ਵਿੱਚ ਕਰੋ। ਮੇਰੇ ਅਕੋਰਡਿੰਗ ਤਾਂ ਉਹੀ ਸਕਸੈਸਫੁਲ ਸਟ੍ਰੈਟਜੀ ਰਹੇਗੀ ਇਸ ਵਾਰ। ਜਿੱਥੇ ਸੀਟਾਂ ਘੱਟ ਨੇ, ਹਾਂ, ਜਿਹਦੀ ਤਿਆਰੀ ਉਹ ਬਹੁਤ ਜ਼ਿਆਦਾ, ਜਿਹਨੂੰ ਪਤਾ ਵੀ ਜੇ ਮੈਂ ਛਿਆਸੀ Attempt ਕਰਾਂ ਮੇਰੇ ਚੁਰਾਸੀ ਸਹੀ ਹੋ ਜਾਣਗੇ, ਅਠਾਸੀ Attempt ਕਰਾਂ ਛਿਆਸੀ ਸਹੀ ਹੋ ਜਾਣਗੇ, ਉਹਨੂੰ ਨਹੀਂ ਮੈਂ ਇਹ ਚੀਜ਼ ਕਹਿ ਰਿਹਾ। ਪਰ ਪਤਾ ਜੀ ਹੋ ਜੇ ਕੋਈ ਸਟੂਡੈਂਟਸ ਹੀ ਨਹੀਂ ਆ, ਤਾਂ ਆਲਮੋਸਟ ਸਾਰਿਆਂ ਲਈ ਇਹ ਚੀਜ਼ ਐਪਲੀਕੇਬਲ ਹੈ, ਠੀਕ ਹੈ ਜੀ। ਹਾਂ, ਪੇਪਰ ਦੇ ਵਿੱਚ ਜਿਹੜਾ ਹੈਗਾ ਆਬਵੀਅਸਲੀ ਤੁਸੀਂ ਸਟਾਰਟ ਕਿਸ ਤਰ੍ਹਾਂ ਹੋਣਾ ਹੈ, ਫਿਰ ਕਿਹੜਾ ਕਰਨਾ ਹੈ, ਫਿਰ ਕਿਹੜਾ ਕਰਨਾ, ਤਾਂ ਉਹਨੂੰ ਲੈ ਕੇ ਇੱਕ ਵੀਡੀਓ ਵੀ ਅਪਲੋਡ ਹੋਈ ਹੋਈ ਹੈ, ਉਹ ਦੇਖ ਸਕਦੇ ਹੋ। ਬਾਕੀ ਇਹਦੇ ਵਿੱਚ ਸਿੰਪਲ ਇਹੀ ਹੁੰਦਾ, ਮੈਂ ਫਿਰ ਸਮਝਾ ਰਿਹਾ, ਧਿਆਨ ਨਾਲ ਸਮਝ ਲਓ। ਸਟਾਰਟ ਤੁਸੀਂ ਮੈਥਸ ਰੀਜ਼ਨਿੰਗ ਤੋਂ ਕਰਨਾ ਹੈ। ਕੁਐਸਚਨ ਸਟਾਰਟ ਕਰਕੇ ਜੇ ਤੁਹਾਨੂੰ ਇਹ ਚੀਜ਼ ਲੱਗਦੀ ਹੈ ਕਿ ਕੁਐਸਚਨ ਲੈਂਥੀ ਹੈ, ਕੈਲਕੂਲੇਸ਼ਨ ਵਾਲਾ, ਤਾਂ ਛੱਡ ਦਿਓ, ਕਿਉਂਕਿ ਮੈਂ ਬਹੁਤ ਵਾਰ ਇੱਕ ਚੀਜ਼ ਰਿਪੀਟ ਕਰਦਾ, ਪੇਪਰ ਦੇ ਵਿੱਚ ਕੁਐਸਚਨਸ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਤੁਹਾਨੂੰ ਆਉਂਦੇ ਨੇ, ਫਿਰ ਵੀ ਮੀਨਵਾਈਲ ਛੱਡ ਦਿਓ, ਕਿਉਂਕਿ ਉਹ ਟਾਈਮ ਕੰਜ਼ਿਊਮਿੰਗ ਹੈ। ਜਿਵੇਂ ਡੀਆਈ ਦਾ ਕੁਐਸਚਨ ਆਇਆ ਸੀ ਇਸ ਵਾਰ, ਤਾਂ ਜਿਨ੍ਹਾਂ ਨੇ ਉਹ ਸਟਾਰਟ ਕੀਤਾ, ਨੋ ਡਾਊਟ ਉਹਨਾਂ ਤੋਂ ਸੋਲਵ ਤਾਂ ਹੋ ਰਿਹਾ ਸੀ, ਪਤਾ ਤਾਂ ਆਪਾਂ ਨੂੰ ਲੱਗ ਜਾਂਦਾ ਵੀ ਕਿਵੇਂ ਕਰਨਾ ਹੈ, ਪੇਪਰ ਦਾ ਇੰਨਾ ਕੀ ਲੈਵਲ ਆ ਰਿਹਾ, ਪਰ ਫਿਰ ਵੀ ਛੱਡ ਦਿਓ ਕਿਉਂਕਿ ਟਾਈਮ ਕੰਜ਼ਿਊਮਿੰਗ ਹੈ। ਕੁਐਸਚਨ ਤੇ ਫਸਣਾ ਨਹੀਂ ਹੈ, ਰੁਕਣਾ ਨਹੀਂ ਹੈ।
ਟਾਈਮ ਜ਼ਿਆਦਾ ਨਹੀਂ ਦੇਣਾ, ਕਿਉਂਕਿ ਆਪਾਂ ਨੇ ਓਵਰਆਲ Attempt ਹਾਈ ਕਰਨਾ ਹੈ। ਆਪਾਂ ਨੇ ਮੈਥਸ ਰੀਜ਼ਨਿੰਗ 'ਚ ਥੋੜ੍ਹਾ ਨਾ ਪੂਰੇ 'ਚ ਪੂਰੇ ਨੰਬਰ ਲੈਣੇ ਨੇ, ਸਾਰੇ ਪੇਪਰ 'ਚ ਵੀ ਜਿਹੜੇ ਮਾਰਕਸ ਜ਼ਿਆਦਾ ਲੈਣੇ ਨੇ। ਠੀਕ ਹੈ ਜੀ। ਤਾਂ ਮੈਂ ਸਿੰਪਲੀ ਇਹੀ ਕਹਿ ਰਿਹਾ ਕਿ Attempt ਇਸ ਤਰ੍ਹਾਂ ਕਰਨਾ ਹੈ ਕਿ ਆਪਣਾ ਜ਼ਿਆਦਾ ਤੋਂ ਜ਼ਿਆਦਾ Attempt ਹੋਵੇ, ਸਾਰੇ ਗੈਸ ਵਰਕ ਵਾਲੇ ਫਾਰਮੂਲੇਸ ਲਾ ਕੇ ਆਓ। ਤਿਆਰੀ ਇਸ ਤਰ੍ਹਾਂ ਹੀ ਜਿਹੜੀ ਹੈਗੀ ਹੈ ਆਪਾਂ ਨੇ ਕੀਤੀ ਹੈ ਕਿ ਬਹੁਤ ਜ਼ਿਆਦਾ ਤਿਆਰੀ ਤਾਂ ਨਹੀਂ ਕੀਤੀ ਵੀ ਦਿਨ ਰਾਤ ਇੱਕ ਕੀਤਾ ਹੋਇਆ ਪਿਛਲੇ ਅੱਠ ਮਹੀਨਿਆਂ ਤੋਂ ਜਾਂ ਛੇ ਮਹੀਨਿਆਂ ਤੋਂ ਇਸ ਪੋਸਟ ਲਈ, ਨਹੀਂ, ਉਹ ਚੀਜ਼ ਨੂੰ ਅਸੈਪਟ ਕਰੋ। ਹਾਂ, ਬਲਾਈਂਡ ਤੁੱਕੇ ਨਹੀਂ ਮਾਰਨੇ, ਉਹ ਚੀਜ਼ ਹਮੇਸ਼ਾ ਯਾਦ ਰੱਖੋ। ਟਰਾਈ ਕਰੋ ਬਲਾਈਂਡ ਤੁੱਕਾ ਤੁਹਾਨੂੰ ਇੱਕ ਵੀ ਕੁਐਸਚਨ 'ਚ ਨਾ ਮਾਰਨਾ ਪਵੇ। ਤੁਹਾਡਾ ਜਿਹੜਾ Attempt ਕਰਨ ਦਾ ਤਰੀਕਾ ਇਸ ਤਰ੍ਹਾਂ ਹੋਣਾ ਚਾਹੀਦਾ ਵੀ ਇੱਕ ਵੀ ਕੁਐਸਚਨ ਦੇ ਵਿੱਚ ਤੁਹਾਨੂੰ ਬਲਾਈਂਡ ਤੁੱਕਾ ਨਾ ਮਾਰਨਾ ਪਵੇ ਤਾਂ ਬੈਟਰ ਹੈ। ਠੀਕ ਹੈ। ਬਾਕੀ ਔਨ ਰਿਪੀਟ ਮੈਂ ਇਹ ਚੀਜ਼ ਕਹਿ ਰਿਹਾ, ਦੇਖੋ ਵਾਰ-ਵਾਰ ਮੈਂ ਇਹ ਕਹਿੰਦਾ, ਹੋਰ ਕੁਝ ਤੁਹਾਡਾ ਸਾਥ ਨਿਭਾਵੇ ਨਾ ਨਿਭਾਵੇ, ਇਹਨੇ ਤੁਹਾਡਾ ਸਾਥ ਜ਼ਰੂਰ ਨਿਭਾਉਣਾ, ਚਾਹੇ ਜਿਹੜਾ ਮਰਜ਼ੀ ਪੇਪਰ ਹੈ ਜੀ। ਮੇਰੇ ਹਰ ਵੀਡੀਓ ਦੇ ਵਿੱਚ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਟ੍ਰਿਪਲ ਬੂਸਟਰ। ਤਾਂ ਕਾਫੀ ਬੱਚੇ ਹਲੇ ਵੀ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਟ੍ਰਿਪਲ ਬੂਸਟਰ ਹੈ ਕੀ ਹੈ। ਨੋ ਡਾਊਟ ਜੀ, ਬਹੁਤ ਬੈਨੀਫਿਟ ਲੈਣ ਵਾਲੇ ਤਾਂ ਲੈ ਚੁੱਕੇ ਨੇ ਇਹਦਾ। ਹੁਣ ਟ੍ਰਿਪਲ ਬੂਸਟਰ ਦੇ ਵਿੱਚ ਹੈ ਕੀ ਹੈ, ਉਹਨੂੰ ਸਮਝਣ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਉੱਥੇ ਸੰਧੀਰ Study Solution app ਦਾ ਲਿੰਕ ਹੈ, ਐਪ ਡਾਊਨਲੋਡ ਕਰੋ। ਕੋਰਸਿਸ ਦੇ ਵਿੱਚ ਜਾਓਗੇ, ਸਟੋਰ ਦੇ ਵਿੱਚ ਜਾਓਗੇ, ਤੁਹਾਨੂੰ ਟ੍ਰਿਪਲ ਬੂਸਟਰ ਮਿਲੇਗਾ। ਟ੍ਰਿਪਲ ਬੂਸਟਰ ਦੇ ਵਿੱਚ ਪ੍ਰੋਪਰ ਇੱਕ ਪਹਿਲਾ ਫੋਲਡਰ ਬਣਿਆ ਹੋਇਆ, what is triple booster. ਵੈਸੇ ਤਾਂ ਉਹ ਵੀਡੀਓ ਵੀ ਪਈ ਹੈ Study Solution ਦੇ ਵਿੱਚ, ਟ੍ਰਿਪਲ ਬੂਸਟਰ ਹੈ ਕੀ, ਤਾਂ ਉਹਨੂੰ ਸੁਣੋ, ਤਸੱਲੀ ਕਰੋ, ਡੈਮੋ ਦੇਖੋ, ਰਿਵਿਊਜ਼ ਚੈੱਕ ਕਰੋ। One liner questions ਨੇ, ਲਾਸਟ ਦਿਨਾਂ ਦੇ ਵਿੱਚ ਬੱਚਿਆਂ ਨੂੰ ਸਮਝ ਨਹੀਂ ਆਉਂਦਾ ਪੜ੍ਹੀਏ ਕੀ, ਬਸ ਉਹਨਾਂ ਦਾ ਸੋਲੂਸ਼ਨ ਹੈ ਟ੍ਰਿਪਲ ਬੂਸਟਰ, ਗੈਸ ਪੇਪਰ ਕਹਿ ਸਕਦੇ ਹੋ। ਕੁਐਸਚਨਸ ਇਹਨਾਂ ਦੇ ਵਿੱਚੋਂ ਆਂਦੇ ਹੀ ਆਂਦੇ ਨੇ ਤੇ ਹੈ ਬਹੁਤ ਘੱਟ, ਤੁਹਾਡੇ ਸਾਹਮਣੇ ਹੈ ਜੀ, ਇੰਨੇ ਕੁ ਪੇਜਾਂ ਦਾ ਕੰਮ ਹੈ, ਤਿੰਨ ਚਾਰ ਘੰਟੇ, ਵੱਧ ਤੋਂ ਵੱਧ ਛੇ ਸੱਤ ਘੰਟੇ ਲਾ ਲਓ, ਇਹ ਤੋਂ ਵੱਧ ਨਹੀਂ ਲੱਗਦੇ। ਮਤਲਬ ਚਲੋ ਬੱਚੇ ਤੋਂ ਬੱਚੇ ਵੀਰੇ, ਕੋਈ ਦਸ ਘੰਟੇ 'ਚ ਪੜ੍ਹੇਗਾ, ਕੋਈ ਛੇ 'ਚ ਪੜ੍ਹੇਗਾ, ਕੋਈ ਅੱਠ 'ਚ ਪੜ੍ਹੇਗਾ, ਜ਼ਿਆਦਾ ਕੰਮ ਨਹੀਂ ਹੈ। ਇਹ ਬਿਲਕੁਲ ਨਹੀਂ ਸੋਚਣਾ ਕਿ ਇੱਕ ਦਿਨ ਰਹਿ ਗਿਆ, ਦੋ ਦਿਨ ਰਹਿ ਗਏ, ਇਹ ਹੈ ਹੀ ਇਹਨਾਂ ਦਿਨਾਂ 'ਚ ਪੜ੍ਹਨ ਲਈ ਹੈ, ਕਿਉਂਕਿ ਰਿਵੀਜ਼ਨ ਹੈ। ਅਸੀਂ ਹਮੇਸ਼ਾ ਕਹਿੰਦੇ ਹਾਂ ਮਾਸਟਰ ਕੋਰਸ ਜਿਹੜਾ ਸਾਡਾ ਐਪ ਦੇ ਉੱਤੇ ਪਿਆ, ਉੱਥੋਂ ਆਪਣੀ ਤਿਆਰੀ ਕਰੋ, ਬੂਸਟਰ 'ਚੋਂ ਰਿਵੀਜ਼ਨ ਲਾਸਟ ਦਿਨਾਂ ਦੇ ਵਿੱਚ ਕਰੋ। ਲਾਸਟ ਦਿਨਾਂ ਦੇ ਲਈ ਇਹ ਚੀਜ਼ ਹੈ, ਪੂਰੇ ਦਿਨਾਂ ਦੇ ਲਈ ਉਹ ਹੈ। ਤਾਂ ਕਾਫੀ ਬੱਚੇ ਨੇ ਜਿਹੜੇ ਹੋਰ ਅੱਗੇ ਆਉਣ ਵਾਲੇ ਪੇਪਰਾਂ ਦੀ ਤਿਆਰੀ ਕਰ ਰਹੇ ਨੇ, ਤਾਂ ਉਹਨਾਂ ਲਈ ਜਿਹੜਾ ਹੈਗਾ ਮਾਸਟਰ ਕੋਰਸ ਹੈ, ਹਰ ਪੇਪਰ ਲਈ ਹੈ, ਜਿਹੜਾ ਮਰਜ਼ੀ ਪੇਪਰ ਦਾ ਨਾਮ ਬੋਲ ਦਿਓ ਉਹਦੇ ਲਈ ਉਹੀ ਹੈ, ਪੀ ਟ੍ਰਿਪਲ ਐਸ ਬੀ ਦਾ ਸਪੈਸ਼ਲੀ। ਹੁਣ ਤੁਸੀਂ ਯੂ ਪੀ ਐਸ ਸੀ ਕਹੋਗੇ, ਪੀ ਸੀ ਐਸ ਕਹੋਗੇ, ਉਹਨਾਂ ਦਾ ਤਾਂ ਸਿਵਲ ਸਰਵਿਸਿਜ਼ ਵਾਲੇ ਕੋਰਸ ਪਏ ਨੇ, ਐਕਸ ਸੀ ਐਸ ਕਹਿ ਲਓ, ਉਹਨਾਂ ਦੇ ਅਲੱਗ ਪਏ ਆ, P P S C senior assistant ਜਾਂ ਪੀ ਪੀ ਐਸ ਸੀ ਲਈ ਅਲੱਗ ਪਿਆ। ਕੰਪਿਊਟਰ ਦਾ ਇਕੱਲਾ ਕੋਰਸ ਚਾਹੀਦਾ, ਕੋਈ ਕਹਿੰਦਾ ਮੈਨੂੰ ਇੰਗਲਿਸ਼ ਦਾ ਕੋਰਸ ਚਾਹੀਦਾ ਵੀ ਮੈਨੂੰ ਤਾਂ ਇੰਗਲਿਸ਼ 'ਚ ਪ੍ਰੋਬਲਮ ਹੈ, ਕੋਈ ਕਹਿੰਦਾ ਮੈਨੂੰ ਕਰੰਟ ਅਫੇਅਰਸ 'ਚ ਵੀ ਪ੍ਰੋਬਲਮ ਹੈ, ਇੰਗਲਿਸ਼ 'ਚ ਵੀ ਪ੍ਰੋਬਲਮ ਹੈ, ਤਾਂ ਉਹਨਾਂ ਲਈ ਅਲੱਗ-ਅਲੱਗ ਕੋਰਸਿਸ ਨੇ, ਬਹੁਤ ਹੀ ਨੋਮੀਨਲ ਪ੍ਰਾਈਸਿਸ ਨੇ। ਤਾਂ ਤੁਸੀਂ ਉੱਥੇ ਜਾ ਕੇ ਡੈਮੋ ਦੇਖੋ, ਪੜ੍ਹਾਉਣ ਦਾ ਤਰੀਕਾ ਤਾਂ ਚੈੱਕ ਕਰੋ, ਪੜ੍ਹਾਉਣ ਦੇ ਵਿੱਚ ਡਿਫਰੈਂਸ ਵੀ ਚੈੱਕ ਕਰੋ।
ਕੰਟੈਂਟ ਨਾ ਚੈੱਕ ਕਰੋ, ਕੰਟੈਂਟ ਦਾ ਜਿਹੜਾ ਸਾਈਜ਼ ਹੈ, ਡਾਟਾ ਵੀ ਕਿੰਨੇ ਐਮ ਬੀ ਦਾ, ਕਿੰਨੇ ਜੀ ਬੀ ਦਾ, ਉਹ ਚੀਜ਼ ਚੈੱਕ ਕਰੋ ਵੀ ਕਿੰਨੇ ਪੇਜਿਸ ਨੇ ਬੇਸਿਕਲੀ, ਉਹ ਡਿਫਰੈਂਸ ਦੇਖੋ। ਘੱਟ ਤੋਂ ਘੱਟ ਪੜ੍ਹਾਇਆ ਜਾਂਦਾ, ਉਹਦੇ ਚੋਂ ਹੀ ਮੈਕਸਿਮਮ ਜਾਂ ਓਨਾ ਰਿਕੁਆਇਰਡ ਜ਼ਰੂਰ ਪੇਪਰ 'ਚ ਆਉਂਦਾ ਜਿੰਨਾ ਕੁ ਪਾਸ ਹੋਣ ਲਈ ਚਾਹੀਦਾ ਹੁੰਦਾ। ਅਸੀਂ ਇਹ ਕਦੇ ਨਹੀਂ ਕਹਿੰਦੇ ਵੀ ਤੁਹਾਨੂੰ ਅਸੀਂ ਟੌਪ ਕਰਾ ਦਾਂਗੇ। ਨੋ ਡਾਊਟ ਇੱਛਾ ਹਮੇਸ਼ਾ ਰਹਿੰਦੀ ਹੈ ਹਰ ਇੰਸਟੀਚਿਊਟ ਦੀ ਕਿ ਸਾਡੇ ਸਟੂਡੈਂਟਸ ਟੌਪ ਵੀ ਕਰਨ ਹੁਣ ਜਲਦੀ ਤੋਂ ਜਲਦੀ, ਪਰ ਸਾਡੀ ਜਿਹੜੀ ਸੋਚ ਅਪਰੋਚ ਆ ਉਹ ਇਹ ਹੈਗੀ ਹੈ ਕਿ ਬੱਚਾ ਘੱਟ ਤੋਂ ਘੱਟ ਪੜ੍ਹ ਕੇ ਬਸ ਕੁਆਲੀਫਾਈਂਗ ਮਾਰਕਸ ਲੈ ਲੇ, ਉਹ ਚੀਜ਼ ਸਹੀ ਰਹਿੰਦੀ ਆ। ਬਹੁਤ ਜ਼ਿਆਦਾ ਪੜ੍ਹਨ ਦੇ ਚੱਕਰ 'ਚ ਫਿਰ ਜੇ ਕੁਆਲੀਫਾਈਂਗ ਮਾਰਕਸ ਵੀ ਨਹੀਂ ਆ ਪਾ ਰਹੇ, ਮਤਲਬ ਰੈਂਕ ਵਨ ਲੈਣ ਦੇ ਚੱਕਰ 'ਚ ਟੋਟਲ ਜੇ ਪੋਸਟਾਂ ਪੰਜ ਸੌ ਨੇ ਤੇ ਉਹਦੇ 'ਚ ਵੀ ਤੁਹਾਨੂੰ ਨਹੀਂ ਮਿਲ ਪਾ ਰਿਹਾ, ਉਹ ਤਾਂ ਫਿਰ ਤੁਹਾਡੀ ਗਲਤ ਹੋਈ ਸੋਚ ਅਪਰੋਚ। ਇਹ ਕਦੇ ਨਹੀਂ ਹੁੰਦਾ ਵੀ ਤੁਸੀਂ ਕਹੋ ਵੀ ਮੈਂ ਤਾਂ ਟੌਪ ਲੈਣ ਦੇ ਲਈ ਪੜ੍ਹਾਈ ਕਰਾਂਗਾ, ਪਾਸ ਤਾਂ ਹੋ ਹੀ ਜਾਵਾਂਗਾ, ਮੈਂ ਤਾਂ ਯੂ ਪੀ ਐਸ ਸੀ ਦੀ ਤਿਆਰੀ ਕਰਾਂਗਾ, ਪੀ ਟ੍ਰਿਪਲ ਐਸ ਬੀ ਦਾ ਪੇਪਰ ਦਾ ਕੁਆਲੀਫਾਈ ਹੋ ਜਾਏਗਾ। ਉਹ ਤਾਂ ਗੱਲਾਂ ਹੀ ਨੇ ਜੀ, ਉਵੇਂ ਨਹੀਂ ਗੱਲ ਬਣਦੀ। ਤੁਹਾਨੂੰ ਪ੍ਰੀਸਾਈਜ਼ਲੀ ਕੰਸਾਈਜ਼ਲੀ ਉਹੀ ਚੀਜ਼ ਕਰਨੀ ਪਏਗੀ, ਉਹੀ ਪੜ੍ਹਨਾ ਪਏਗਾ ਜੋ ਪੇਪਰ 'ਚ ਆਉਣਾ, ਓਨਾ ਕੁ ਹੀ ਪੜ੍ਹਨਾ ਪਏਗਾ। ਜ਼ਿਆਦਾ ਪੜ੍ਹੋਗੇ ਤਾਂ ਓਨਾ ਕੁ ਵੀ ਨਹੀਂ ਯਾਦ ਰਹੇਗਾ। ਤਾਂ ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਤਾਂ ਮੈਂ ਉਮੀਦ ਕਰਦਾ ਜੀ ਤੁਸੀਂ ਗੱਲਾਂ ਨੂੰ ਸਮਝ ਪਾ ਰਹੇ ਹੋਵੋਗੇ। ਹੁਣ ਇਹ ਵਾਲੇ ਪੇਪਰ ਨੂੰ ਸੀਰੀਅਸ ਲਓ, ਇਹ ਮਜ਼ਾਕ 'ਚ ਨਾ ਲਓ। ਦੇਖੋ, ਇੱਕ ਚੀਜ਼ ਹੋਰ ਸਮਝੋ ਧਿਆਨ ਨਾਲ, ਜਿਹੜਾ ਇਹ ਪੇਪਰ ਹੋਣ ਜਾ ਰਿਹਾ ਇਹ ਤੁਹਾਡਾ ਬੈਂਚਮਾਰਕ ਦਾ ਕੰਮ ਕਰੇਗਾ। ਅਨਫੋਰਚੂਨੇਟਲੀ ਜੇ ਨਹੀਂ ਗੱਲ ਬਣਦੀ, ਤੁਹਾਨੂੰ ਤੁਹਾਡਾ ਮਿਰਰ ਦਾ ਕੰਮ ਕਰੇਗਾ। ਐਕਸਾਈਜ਼ ਇੰਸਪੈਕਟਰ ਦੇ ਲਈ ਪਟਵਾਰੀ ਦਾ ਪੇਪਰ ਆ ਰਿਹਾ, ਤਾਂ ਪਤਾ ਲੱਗ ਜੂਗਾ ਵੀ ਤੁਸੀਂ ਅੱਜ ਕਿੱਥੇ ਕੁ ਸਟੈਂਡ ਕਰ ਰਹੇ ਹੋ, ਕਿੰਨੀ ਤੁਹਾਡੀ ਤਿਆਰੀ ਹੋ ਚੁੱਕੀ ਹੈ, ਤੁਹਾਡਾ ਵਹਿਮ ਨਿਕਲ ਜੂਗਾ। ਕਾਫੀ ਬੱਚਿਆਂ ਨੂੰ ਲੱਗਦਾ ਮੇਰੀ ਬਹੁਤ ਤਿਆਰੀ ਹੋ ਚੁੱਕੀ ਹੈ, ਹੁਣ ਪੜ੍ਹੀਏ ਕੀ, ਸਮਝ ਹੀ ਨਹੀਂ ਆ ਰਿਹਾ। ਤਾਂ ਉਹ ਚੀਜ਼ਾਂ ਤੁਹਾਨੂੰ ਸਮਝ ਆਉਣਗੀਆਂ ਵੀ ਪੜ੍ਹਨਾ ਕੀ ਹੈ, ਵੀ ਮੈਂ ਕਿੱਥੇ ਕੁ ਸਟੈਂਡ ਕਰ ਰਿਹਾ, ਮੇਰਾ ਕਿੰਨਾ ਕੁ ਲੈਵਲ ਹੈ। ਦੇਖੋ, ਜੇ ਤੁਹਾਡਾ ਪਹਿਲੇ ਪੰਜ ਸੌ ਚ ਰੈਂਕ ਆ ਰਿਹਾ, ਪਹਿਲੇ ਤਿੰਨ ਸੌ ਚ ਆ ਰਿਹਾ, ਕਿਉਂਕਿ ਮੈਂ ਇਹ ਸਮਝਦਾ ਵੀ ਜਿਹੜੇ ਸਟੂਡੈਂਟਸ ਦਾ ਪਹਿਲੇ ਹਜ਼ਾਰ ਚ ਰੈਂਕ ਆ ਰਿਹਾ ਓਵਰਆਲ ਪੰਜਾਬ, ਉਹ ਠੀਕ ਹੈ, ਸਹੀ ਟਰੈਕ ਤੇ ਹੈ। ਨੋ ਡਾਊਟ ਜਿਹਦਾ ਪਹਿਲੇ ਪੰਜ ਸੌ ਚ ਆ ਰਿਹਾ ਓਵਰਆਲ, ਓਬਵੀਅਸਲੀ ਉਹਨੂੰ ਇਹ ਜੌਬ ਤਾਂ ਨਹੀਂ ਮਿਲੂਗੀ, ਪਰ ਉਹਦੀ ਓਵਰਆਲ ਤਿਆਰੀ ਸਹੀ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ, ਥੋੜ੍ਹੇ ਬਹੁਤ ਏਰੀਆ ਆਫ ਇੰਪਰੂਵਮੈਂਟਸ ਨੇ, ਚੱਲ ਜਾਣਗੇ, ਹੋ ਜਾਣਗੇ ਠੀਕ। ਤਾਂ ਇਸ ਪੇਪਰ ਨੂੰ ਇਸ ਪੁਆਇੰਟ ਆਫ View ਤੋਂ ਵੀ ਲੈ ਕੇ ਚੱਲੋ ਕਿ ਆਪਣਾ ਬੈਸਟ ਦਿਓ। ਬਾਅਦ ਦੇ ਵਿੱਚ ਆ ਕੇ ਇਹ ਨਾ ਕਹਿਓ ਵੀ ਇਸ ਤਾਂ ਸੀਟਸ ਘੱਟ ਸੀ, ਇਹ ਤਾਂ ਮੈਂ ਵੈਸੇ ਹੀ ਦੇਣ ਚਲੇ ਗਿਆ, ਇਹ ਤਾਂ ਮੈਂ ਹੀ Attempt ਕਰਤਾ। ਉਹ ਗੱਲਾਂ ਨਹੀਂ ਖਤਮ ਹੁੰਦੀਆਂ। ਆਪਣਾ ਬੈਸਟ ਪੜ੍ਹ ਕੇ ਜਾਓ। ਦੋ ਤਿੰਨ ਦਿਨ ਜਿਹੜੇ ਬਚੇ ਨੇ, ਇੱਕ ਦਿਨ ਬਚਿਆ, ਜਦੋਂ ਵੀ ਤੁਸੀਂ ਵੀਡੀਓ ਸੁਣ ਰਹੇ ਹੋ ਉਸ ਤੋਂ ਬਾਅਦ ਜਿੰਨਾ ਕੁ ਵੀ ਟਾਈਮ ਬਚਿਆ, ਆਪਣਾ ਬੈਸਟ ਕਰਕੇ ਜਾਓ, ਪੇਪਰ ਦੇ ਵਿੱਚ ਬੈਸਟ Attempt ਦਿਓ, ਤਾਂ ਕਿ ਆ ਕੇ ਉਹ ਸਾਰਾ ਜਿੰਨਾ ਤੁਸੀਂ ਉੱਥੇ Attempt ਕਰੋਗੇ ਉਹਨੂੰ ਬੇਸ ਮੰਨ ਕੇ ਆਪਣਾ ਲੈਵਲ ਡਿਸਾਈਡ ਕਰੋ ਵੀ ਅੱਜ ਦੀ ਡੇਟ ਤੁਹਾਡੀ ਕਿੰਨੀ ਤਿਆਰੀ ਹੈ। ਫਿਰ ਪਤਾ ਲਾਓ ਵੀ ਐਕਸਾਈਜ਼ 'ਚ ਆਪਾਂ ਕਿੱਥੇ ਪਹੁੰਚਣਾ ਹੈ, ਤਾਂ ਉਹ ਡਿਫਰੈਂਸ ਦੇਖੋ, ਡੇਜ਼ ਦੇਖੋ, ਕੈਲਕੂਲੇਟ ਕਰੋ, ਫਿਰ ਆਪਣੀ ਪਲੈਨਿੰਗ ਬਣਾਓ, ਤਾਂ ਜਾ ਕੇ ਐਕਸਾਈਜ਼ ਦਾ ਪੇਪਰ ਨਿਕਲੇਗਾ। ਨਹੀਂ ਤਾਂ ਤੁਸੀਂ ਤਾਂ ਜੀ ਮਜ਼ਾਕ ਹੀ ਬਣਾਇਆ ਹੋਇਆ ਕਈ ਬੱਚਿਆਂ ਨੇ, ਤਾਂ ਐਵੇਂ ਤਾਂ ਨਹੀਂ ਨਿਕਲਦਾ ਓਬਵੀਅਸਲੀ। ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਇਹੀ ਹਾਂ ਕਿ ਜਿਹੜਾ ਬੱਚਾ ਐਕਚੁਅਲ 'ਚ ਕੁਛ ਚਾਹੁੰਦਾ ਉਹਨੂੰ ਕੁਛ ਨਾ ਕੁਛ ਅਸੀਂ ਦੇ ਸਕੀਏ।
ਤਾਂ ਸਾਡੇ ਹਮੇਸ਼ਾ ਐਫਰਟਸ ਹੁੰਦੇ ਆ ਵੀ ਗਾਈਡੈਂਸ, ਮੈਂਟਰਸ਼ਿਪ ਜਿੰਨੀ ਕੁ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਉਹ ਟਾਈਮ ਜਾਂ ਔਨ ਟਾਈਮ ਕਰਦੇ ਰਹੀਏ। ਬਾਕੀ ਹਮੇਸ਼ਾ ਮੈਂ ਇਹੀ ਕਹਿੰਦਾ ਕਿ ਤਿਆਰੀ ਜਿਹੜੀ ਹੈਗੀ ਹੈ, ਜੇ ਤੁਸੀਂ ਘਰੇ ਬਹਿ ਕੇ ਕਰਨਾ ਚਾਹੁੰਦੇ ਹੋ, ਸਿਰਫ ਤੇ ਸਿਰਫ ਮਾਸਟਰ ਕੋਰਸ, ਜਿਹਦਾ ਕਿ ਪ੍ਰਾਈਸ ਫਿਲਹਾਲ ਬਹੁਤ ਘੱਟ ਚੱਲ ਰਿਹਾ, ਨੋ ਡਾਊਟ ਕੁਝ ਦਿਨਾਂ ਬਾਅਦ ਇੰਕਰੀਜ਼ ਹੋ ਜਾਏਗਾ, ਪਲੱਸ ਲਾਸਟ ਦਿਨਾਂ ਦੇ ਵਿੱਚ ਆਹ ਬੂਸਟਰ। ਜੇ ਆਲਰੇਡੀ ਬਹੁਤ ਕੋਰਸਿਸ ਕਰ ਚੁੱਕੇ ਹੋ, ਬਹੁਤ ਜਗ੍ਹਾ ਤੇ ਬਹੁਤ ਕੁਝ ਪੜ੍ਹ ਚੁੱਕੇ ਹੋ, ਤਾਂ ਤੁਹਾਨੂੰ ਸਿੰਪਲੀ ਕਹਾਂਗਾ ਇੰਗਲਿਸ਼, ਮੈਥਸ ਤੇ ਕਰੰਟ ਅਫੇਅਰਸ, ਇਹ ਤਿੰਨ ਕੋਰਸਿਸ ਨੇ, ਅਲੱਗ-ਅਲੱਗ ਨੇ, ਇਹ ਕਰ ਲਓ, ਬਸ ਤਸੱਲੀ ਨਾਲ ਇਹ ਕਰ ਲਓ, ਗੱਲ ਬਣ ਜਾਏਗੀ। ਚਾਹੇ ਐਕਸਾਈਜ਼ ਦੇਣਾ, ਪਟਵਾਰੀ ਦੇਣਾ, ਪੀ ਟ੍ਰਿਪਲ ਐਸ ਬੀ ਕਲੈਰੀਕਲ ਦੇਣਾ, ਕੋਈ ਵੀ ਪੇਪਰ ਦੇਣਾ ਆਉਣ ਵਾਲੇ ਦਿਨਾਂ 'ਚ, ਬਸ ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਐਪ ਡਾਊਨਲੋਡ ਕਰੋ। ਐਪ ਡਾਊਨਲੋਡ ਕਰੋਗੇ, ਜਾਓਗੇ, ਡੈਮੋ ਦੇਖੋ। ਇਹਦੇ ਵਿੱਚ ਨਾ ਖਾਸ ਕੀ ਹੈ? ਮੈਮਰੀ ਮੈਥਡਸ ਵੀਡੀਓਜ਼ ਨੇ, ਇੰਟਰਸਟਿੰਗ ਮੈਥਡਸ ਨਾਲ ਪੜਾਇਆ ਹੋਇਆ, ਸ਼ਾਰਟੈਸਟ ਕੰਟੈਂਟ ਹੈ, ਗਾਈਡੈਂਸ ਵੀਡੀਓਜ਼ ਨੇ, ਟੈਸਟ ਓਨੇ ਕੁ ਨੇ ਜਿੰਨੇ ਰਿਕੁਆਇਰਡ ਨੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਬਹੁਤ ਟੈਸਟ ਨਹੀਂ, ਐਮਸੀਕਿਊ ਪ੍ਰੈਕਟਿਸ ਹੈ, ਲਿਮਿਟਿਡ ਵਰਜ਼ਨ ਚ ਹੈ। ਹਰ ਚੀਜ਼ ਦੇ ਨਾਲ ਅਸੀਂ ਇੱਕ ਚੀਜ਼ ਐਡ ਕਰਦੇ ਹਾਂ, limited version. Content day by day short ਹੋਏਗਾ, ਨੋ ਡਾਊਟ ਅਪਡੇਟ ਹੋਏਗਾ, ਪਰ ਲਾਰਜ ਨਹੀਂ ਹੋਏਗਾ, ਸ਼ਾਰਟ ਹੋਏਗਾ। ਤਾਂ ਇਹ ਮੈਂ ਹਮੇਸ਼ਾ ਕਹਿੰਦਾ ਹੁੰਦਾ, ਅੱਜ ਮੰਨ ਲਓ ਤੁਸੀਂ ਕੋਰਸ ਸਟਾਰਟ ਕੀਤਾ ਸਾਡਾ, ਹੋ ਸਕਦਾ ਤੁਹਾਨੂੰ ਸੌ ਪੇਜਾਂ ਦੇ ਨੋਟਸ ਮਿਲਣ ਤੇ ਦਸ ਦਿਨ ਬਾਅਦ ਹੋ ਸਕਦਾ ਉਹ ਅੱਸੀ ਪੇਜਾਂ ਦੇ ਰਹਿ ਜਾਣ, ਪਰ ਕੰਟੈਂਟ ਐਡ ਵੀ ਹੋਇਆ, ਅਪਡੇਟ ਵੀ ਹੋਇਆ ਤੇ ਓਵਰਆਲ ਡਿਕਰੀਜ਼ ਵੀ ਹੋ ਗਿਆ। ਬਸ ਇਸ ਚੀਜ਼ ਤੇ ਅਸੀਂ ਵਰਕ ਕਰਦੇ ਹਾਂ, ਠੀਕ ਹੈ ਜੀ। ਤਾਂ Sandhir study solution app, Sandhir's institute Patiala ਦੇ ਨਾਲ ਜੁੜ ਕੇ ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਕੋਈ ਹੋਰ ਤੁਹਾਨੂੰ ਡਾਊਟਸ ਹੈਗੇ ਆ, ਤਾਂ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਹੋ। ਓਕੇ, ਫਿਰ wish you all the best. ਉਮੀਦ ਕਰਦੇ ਹਾਂ ਜੀ ਇਸ ਪੇਪਰ ਦੇ ਵਿੱਚ ਐਟਲੀਸਟ ਤੁਸੀਂ ਇਹ ਤਾਂ ਪਤਾ ਲਗਾ ਲਓਗੇ ਵੀ ਤੁਹਾਡੀ ਤਿਆਰੀ ਕਿੰਨੀ ਹੈ, ਠੀਕ ਹੈ ਜੀ। ਬਾਕੀ ਜੇ ਕੁਆਲੀਫਾਈ ਕਰ ਦੋ ਫਿਰ ਤਾਂ ਬਹੁਤ ਹੀ ਵਧੀਆ। ਓਕੇ, ਫਿਰ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਦਿਆ ਕਰੋ। ਧੰਨਵਾਦ।